ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ਏਡੀਓ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel Farming Tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਕਈ ਫਾਰਮਰਸ ਦੇ ਫੋਨ ਆ ਰਹੇ ਸੀ, ਜ਼ਿਮੀਂਦਾਰਾਂ ਦੇ ਵੀ, ਜਿਹੜੇ ਆਪਣੇ ਪੀ ਆਰ ਇਕੱਤੀ ਹੋ ਗਿਆ, ਇੱਕ ਸੌ ਛੱਬੀ ਹੋ ਗਿਆ, ਵੀ ਇਹਨਾਂ ਦੀਆਂ ਜਿਹੜੀਆਂ ਪਨੀਰੀਆਂ ਲਾਉਣ ਦੇ ਸਮੇਂ ਬਾਰੇ ਪੁੱਛ ਰਹੇ ਸੀ ਵੀ ਕਦੋਂ ਜਿਹੜਾ ਪਨੀਰੀ ਹੈ ਬਿਜਾਈ ਕੀਤੀ ਜਾਵੇ। ਤੇ ਸੋ ਅੱਜ ਦਾ ਜਿਹੜਾ ਆਪਣਾ ਵਿਸ਼ਾ ਰਹੂਗਾ, ਆਪਾਂ ਕੁਛ ਕਿਸਮਾਂ ਜਿਵੇਂ ਪੀ ਆਰ ਇੱਕ ਸੌ ਇੱਕੀ, ਬਾਈ, ਅਠਾਈ, ਉਨੱਤੀ, ਇਕੱਤੀ, ਇੱਕ ਸੌ ਚੌਦਾਂ, ਤੇਰਾਂ, ਛੱਬੀ, ਸਤਾਈ, ਇੱਕ ਸੌ ਤੀਹ ਅਤੇ ਹੋਰ ਇੱਕ ਦੀ ਵੈਰਾਈਟੀ ਦੀ ਆਪਾਂ ਗੱਲ ਕਰਾਂਗੇ ਵੀ ਇਹਨਾਂ ਦੀ ਜਿਹੜੀ ਆਪਾਂ ਪਨੀਰੀ ਹੈ ਉਹ ਕਦੋਂ ਬੀਜਣੀ ਹੈ। ਅਤੇ ਇਹਦੇ ਨਾਲ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਬਿਮਾਰੀ ਤੋਂ ਪਨੀਰੀ ਨੂੰ ਬਚਾਉਣ ਲਈ ਜਿਹੜੀ ਖਲ ਦੀ ਵਰਤੋਂ ਹੈ ਉਹ ਕਦੋਂ ਕਰਨੀ ਹੈ, ਕਿੰਨੀ ਕਰਨੀ ਹੈ ਅਤੇ ਕਿਸ ਸਮੇਂ ਕਰਨੀ ਹੈ। ਸੋ ਜਿਹੜੇ ਮੇਰੇ ਨਵੇਂ ਕਿਸਾਨ ਵੀਰ ਜੁੜੇ ਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤਾਂ ਕਿਸਾਨ ਵੀਰੋ, ਗੱਲ ਕਰੀਏ ਜਿਵੇਂ ਕਿ ਆਪਾਂ ਗੱਲ ਕਰੀਏ ਪੀ ਆਰ ਇੱਕ ਸੌ ਇਕੱਤੀ, ਜਿਹੜੀ ਕਿ ਲਵਾਈ ਤੋਂ ਇੱਕ ਸੌ ਦਸ ਕੁ ਦਿਨ ਲੈਂਦੀ ਹੈ, ਜਾਂ ਆਪਾਂ ਗੱਲ ਕਰ ਲਈਏ ਇੱਕ ਸੌ ਬਾਈ ਵੈਰਾਈਟੀ ਦੀ, ਜਿਹੜੀ ਕਿ ਇੱਕ ਸੌ ਸਤਾਰਾਂ ਕੁ ਦਿਨਾਂ 'ਚ ਪੱਕ ਜਾਂਦੀ ਹੈ ਲਵਾਈ ਤੋਂ ਬਾਅਦ, ਜਾਂ ਪੀ ਆਰ ਇੱਕ ਸੌ ਅਠਾਈ, ਜਿਹੜੀ ਕਿ ਇੱਕ ਸੌ ਗਿਆਰਾਂ ਦਿਨਾਂ 'ਚ ਪੱਕਦੀ ਹੈ, ਪਰੰਤੂ ਇਹ 'ਤੇ ਜਿਹੜੀ ਹੈ ਸੁੰਡੀ ਦੀ ਸਮੱਸਿਆ ਕਈ ਵਾਰ ਜ਼ਿਆਦਾ ਆਉਂਦੀ ਹੈ। ਸੋ ਇਹ ਜਿਹੜੀ ਵੈਰਾਈਟੀ ਹੈ ਮਾੜੀ ਜਿਹੀ ਧਿਆਨ ਨਾਲ ਬੀਜਣ ਵਾਲੀ ਹੈ। ਅਤੇ ਇਹਦੇ ਨਾਲ ਇੱਕ ਸੌ ਉਨੱਤੀ, ਇੱਕ ਸੌ ਚੌਦਾਂ ਅਤੇ ਇੱਕ ਸੌ ਤੇਰਾਂ, ਇਹਦਾ ਜਿਹੜਾ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜਾ ਸਿਫਾਰਸ਼ ਪਨੀਰੀ ਬੀਜਣ ਦਾ ਜਿਹੜਾ ਸਮਾਂ ਦਿੱਤਾ ਗਿਆ ਕਿਸਾਨ ਵੀਰੋ, ਵੀਹ ਤੋਂ ਪੱਚੀ ਮਈ ਹੈ। ਅਤੇ ਇੱਥੇ ਆਪਾਂ ਧਿਆਨ ਰੱਖ ਸਕਦੇ ਹਾਂ ਵੀ ਜੇਕਰ ਆਪਾਂ ਇੱਕ ਸੌ ਇਕੱਤੀ ਬੀਜਣਾ ਤਾਂ ਇਹਨੂੰ ਪੰਜ ਦਸ ਦਿਨ ਆਪਾਂ ਲੇਟ ਵੀ ਲਿਜਾ ਸਕਦੇ ਹਾਂ, ਕਿਉਂਕਿ ਇਹ ਬਾਹਲੀ ਲੰਮੀ ਵੈਰਾਈਟੀ ਹੈ ਨਹੀਂ, ਇਸ ਲਈ ਇਹਨੂੰ ਆਪਾਂ ਪੰਜ ਦਸ ਦਿਨ ਆਪਾਂ ਪਿਛੇਤਾ ਵੀ ਕਰ ਸਕਦੇ ਹਾਂ। ਤਾਂ ਹੁਣ ਜੇਕਰ ਆਪਾਂ ਗੱਲ ਕਰੀਏ ਪੀ ਆਰ ਇੱਕ ਸੌ ਸਤਾਈ, ਪੀ ਆਰ ਇੱਕ ਸੌ ਤੀਹ, ਐਚ ਕੇ ਆਰ ਸੰਤਾਲੀ, ਤਾਂ ਇਹਨਾਂ ਦਾ ਜਿਹੜਾ ਕਿਸਾਨ ਵੀਰੋ ਜਿਹੜਾ ਬਿਜਾਈ ਦਾ ਸਮਾਂ ਯੂਨੀਵਰਸਿਟੀ ਵੱਲੋਂ ਨਿਰਧਾਰਤ ਕੀਤਾ ਗਿਆ ਪੱਚੀ ਤੋਂ ਲੈ ਕੇ ਇਕੱਤੀ ਮਈ ਤੱਕ। ਪੀ ਆਰ ਇੱਕ ਸੌ ਸਤਾਈ ਹੈ ਜਿਹੜੀ, ਇਹ ਲਵਾਈ ਤੋਂ ਬਾਅਦ ਆਪਣਾ ਇੱਕ ਸੌ ਸੱਤ ਕੁ ਦਿਨ ਲੈਂਦੀ ਹੈ, ਅਤੇ ਜਿਹੜੀ ਪੀ ਆਰ ਇੱਕ ਸੌ ਤੀਹ ਹੈ ਉਹ ਆਪਣਾ ਇੱਕ ਸੌ ਪੰਜਾਂ ਦਿਨਾਂ ਬਾਅਦ ਲਵਾਈ ਤੋਂ ਜਿਹੜਾ ਪੱਕ ਕੇ ਹੈ ਜਿਹੜੀ ਆਪਣੀ ਤਿਆਰ ਹੋ ਜਾਂਦੀ ਹੈ। ਤਾਂ ਜਿਹੜੀ ਕੇ ਐਚ ਕੇ ਆਰ ਸੰਤਾਲੀ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਜਿਹੜੀ ਲਵਾਈ ਤੋਂ ਇੱਕ ਸੌ ਚਾਰ ਦਿਨਾਂ 'ਚ ਹੀ ਜਿਹੜੀ ਹੈ ਪੱਕ ਜਾਂਦੀ ਹੈ। ਸੋ ਇਸ ਕਰਕੇ ਜਿਹੜਾ ਇਹਦਾ ਸਮਾਂ ਲੇਟ ਦਿੱਤਾ ਗਿਆ, ਕਿਉਂਕਿ ਇਹ ਕਾ ਜ਼ਿਆਦਾ ਟਾਈਮ ਨਹੀਂ ਲੈਂਦੀਆਂ, ਯਾਨੀ ਕਿ ਤੁਸੀਂ ਦੇਖਿਆ ਇੱਕ ਇੱਕ ਸੌ ਪੰਜ ਦਿਨ ਲੈਂਦੀ ਹੈ, ਇੱਕ ਸੌ ਚਾਰ ਦਿਨ ਇੱਥੇ ਜੇ ਇਹਦੇ ਦਿਨ ਹੈ। ਇਹਨਾਂ ਨੂੰ ਵੀ ਜੇਕਰ ਆਪਾਂ ਗੱਲ ਕਰੀਏ ਤਾਂ ਆਪਾਂ ਇਕੱਤੀ ਤੋਂ ਮਈ ਤੋਂ ਬਾਅਦ ਇਹਨੂੰ ਪੰਜ ਕੁ ਜੂਨ ਤੱਕ ਆਪਾਂ ਲਿਜਾ ਸਕਦੇ ਹਾਂ ਜੇਕਰ ਲਿਜਾਣਾ ਚਾਹੀਏ, ਅਤੇ ਇਹਦੇ ਨਾਲ ਆਪਾਂ ਨੂੰ ਕੋਈ ਜ਼ਿਆਦਾ ਝਾੜ ਦਾ ਨੁਕਸਾਨ ਨਹੀਂ ਹੋਣਾ। ਅਤੇ ਹੁਣ ਗੱਲ ਕਰਾਂਗੇ ਆਪਾਂ ਪੀ ਆਰ ਇੱਕ ਸੌ ਛੱਬੀ ਦੀ, ਜਿਹੜੀ ਕਿ ਆਪਣਾ ਪਿਛਲੀ ਵਾਰ ਬਹੁਤ ਵਧੀਆ ਰਿਜ਼ਲਟ ਦਿੱਤੇ ਹੈ। ਇਸ ਵਾਰ ਜਿਵੇਂ ਕਿਸਾਨਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਵੀ ਪੀ ਆਰ ਇੱਕ ਸੌ ਇਕੱਤੀ ਦਾ ਬੀਜ ਵੀ ਕਾਫੀ ਮੰਗ ਹੈਗੀ ਹੈ ਅਤੇ ਇੱਕ ਸੌ ਛੱਬੀ ਦਾ ਵੀ ਰੁਝਾਨ ਹੈਗਾ। ਤਾਂ ਇੱਕ ਸੌ ਛੱਬੀ ਦੀ ਕਿਸਾਨ ਵੀਰੋ ਗੱਲ ਕਰੀਏ, ਸਭ ਨੂੰ ਪਤਾ ਵੀ ਇਹ ਸ਼ੋਰਟ ਡਿਊਰੇਸ਼ਨ ਜਿਹੜੀ ਹੈ ਵਰਾਇਟੀ ਹੈ। ਇਹ ਜਿਹੜੇ ਆ ਬਸ ਤਰਾਨਵੇਂ ਕੁ ਦਿਨ ਹੀ ਲੈਂਦੀ ਹੈ, ਜਦੋਂ ਆਪਾਂ ਲਾਉਣ ਤੋਂ ਬਾਅਦ, ਯਾਨੀ ਕਿ ਲਵਾਈ ਤੋਂ ਬਾਅਦ ਤਰਾਨਵੇਂ ਦਿਨਾਂ 'ਚ ਇਹ ਪੱਕ ਜਾਂਦੀ ਹੈ ਅਤੇ ਇੱਕ ਸੌ ਸਤਾਰਾਂ ਸੈਂਟੀਮੀਟਰ ਜਿਹੜੀ ਹੈ ਲੰਮੀ ਹੁੰਦੀ ਹੈ ਅਤੇ ਝਾੜ ਕਈ ਕਿਸਾਨ ਵੀਰਾਂ ਨੇ ਪਝੱਤਰ ਮਣ ਕਹਿ ਦਿੰਦੇ ਆ, ਕੋਈ ਅੱਸੀ ਅਤੇ ਕਈਆਂ ਨੇ ਨੱਬੇ ਨੱਬੇ ਮਣ ਵੀ ਕੱਢਿਆ। ਇਹਦੇ ਵਿੱਚ ਜੇਕਰ ਇਹ ਨੁਕਤਾ ਤੁਸੀਂ ਜ਼ਰੂਰੀ ਯਾਦ ਰੱਖਣਾ ਵੀ ਇਹਦੀ ਲਵਾਈ ਹੈ ਜਿਹੜੀ, ਜਿਵੇਂ ਯੂਨੀਵਰਸਿਟੀ ਪੱਚੀ ਮਈ ਤੋਂ ਵੀਹ ਜੂਨ ਕਹਿੰਦੀ ਹੈ, ਆਪਾਂ ਵੀਹ ਜੂਨ ਤੋਂ ਵੀ ਭਲਾ ਪੰਜ ਦਸ ਦਿਨ ਲੇਟ ਕਰ ਸਕਦੇ ਹਾਂ, ਪਰ ਇਹਨੂੰ ਜ਼ਿਆਦਾ ਅਗੇਤੀ ਨਹੀਂ ਬੀਜਣਾ। ਜੇਕਰ ਆਪਾਂ ਜ਼ਿਆਦਾ ਅਗੇਤੀ ਬੀਜਾਂਗੇ ਤਾਂ ਉਹਦੇ ਨਾਲ ਕੀ ਹੈ, ਆਪਣਾ ਨੁਕਸਾਨ ਹੋਊਗਾ, ਇਹ ਵਰਾਇਟੀ ਜਲਦੀ ਨਿਸਰ ਸਕਦੀ ਹੈ। ਸੋ ਇਹ ਖਲ ਦਾ ਗੱਲ ਦਾ ਧਿਆਨ ਰੱਖਣਾ ਅਤੇ ਇਹਦੇ ਨਾਲ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜ ਜਿਹੜੀ ਆਮ ਪਨੀਰੀ ਜੇਕਰ ਆਪਾਂ ਤੀਹ ਪੈਂਤੀ ਦਿਨ 'ਤੇ ਲਾਉਣੀ ਹੈ ਤਾਂ ਇੱਕ ਸੌ ਛੱਬੀ ਦੀ ਜਿਹੜੀ ਪਨੀਰੀ ਹੈ ਆਪਾਂ ਹਰ ਹਾਲਤ ਪੱਚੀ ਦਿਨ 'ਤੇ ਲਾਜ ਦੇਣੀ ਹੈ ਲਾਜ਼ਮੀ। ਪੱਚੀ ਦਿਨ ਤੋਂ ਆਪਾਂ ਕਿਸੇ ਵੀ ਹੱਦ ਤੱਕ ਲੇਟ ਨਹੀਂ ਕਰਨੀ। ਅਤੇ ਹੁਣ ਜੇਕਰ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ ਵੀ ਜਦੋਂ ਵੀ ਪਨੀਰੀ ਬੀਜਣੀ ਹੈ, ਸੋਧ ਕੇ ਬੀਜਣੀ ਹੈ, ਇਹ ਨਾਲ ਜਿਹੜਾ ਬਿਮਾਰੀਆਂ ਦਾ ਕਾਫੀ ਅਟੈਕ ਹੈ ਜਿਹੜਾ ਘੱਟ ਜਾਂਦਾ ਅਤੇ ਵਧੀਆ ਚੰਗੀ ਨਰੋਈ ਪਨੀਰੀ ਕਿਵੇਂ ਲੈਣੀ ਹੈ, ਇਹ 'ਤੇ ਆਪਾਂ ਜਲਦੀ ਅਗਲੀ ਵੀਡੀਓ ਪਾਵਾਂਗੇ। ਅਤੇ ਹੁਣ ਆਪਾਂ ਗੱਲ ਕਰ ਲਈਏ ਜਿਹੜੀ ਆਪਾਂ ਟਾਈਟਲ 'ਚ ਦਿੱਤਾ ਵੀ ਜਿਹੜੀ ਖਲ ਹੈ, ਮੱਝਾਂ ਨੂੰ ਜਿਹੜੀ ਆਪਾਂ ਖਲ ਪਾਉਂਦੇ ਹਾਂ, ਉਹ ਪਨੀਰੀ ਲਈ ਕਿਵੇਂ ਲਾਹੇਵੰਦ ਆ। ਤਾਂ ਕਿਸਾਨ ਵੀਰੋ, ਕਈ ਵਾਰ ਆਪਾਂ ਦੇਖਿਆ ਹੋਣਾ ਪਨੀਰੀ ਆਪਣੀ ਜਿਹੜੀ ਆ ਖੜ੍ਹ ਜਾਂਦੀ ਹੈ, ਚੱਲਦੀ ਨਹੀਂ। ਉਹਦੇ ਪਿੱਛੇ ਕਈ ਵਾਰ ਕਾਰਨ ਇਹ ਹੁੰਦਾ ਜਾਂ ਬੂਟੇ ਆ ਜਿਹੜੇ ਥੋੜ੍ਹੇ ਵਧਣੇ ਵੱਧਦੇ ਨਹੀਂ ਗੇ। ਉਹਦੇ ਪਿੱਛੇ ਜਦੋਂ ਆਪਾਂ ਦੇਖਾਂਗੇ ਕਾਰਨ, ਕਈ ਵਾਰ ਜਦੋਂ ਜੜ੍ਹ ਪੱਟ ਕੇ ਦੇਖਾਂਗੇ ਤਾਂ ਉਹਦੇ ਅੰਦਰ ਜਿਹੜੀਆਂ ਗੰਢਾਂ ਬਣ ਜਾਂਦੀਆਂ। ਹੁਣ ਉਹ ਗੰਢਾਂ ਬਣਨ ਦਾ ਕਾਰਨ ਹੁੰਦਾ ਨੀਮਾਟੋਡ। ਸੋ ਇਸ ਚੀਜ਼ ਤੋਂ ਆਪਾਂ ਜਦੋਂ ਕਿ ਜਿਹੜੇ ਝੋਨੇ ਨੂੰ ਬਚਾਉਣਾ ਜਾਂ ਆਪਣੀ ਪਨੀਰੀ ਨੂੰ ਬਚਾਉਣਾ, ਤਾਂ ਇਹਦੇ ਲਈ ਜਿਹੜਾ ਯੂਨੀਵਰਸਿਟੀ ਦੇ ਪ੍ਰੋਫੈਸਰਾਂ ਨੇ ਲਿਖਿਆ ਵੀ ਜੇਕਰ ਆਪਾਂ ਖਲ ਪਾਉਂਦੇ ਹਾਂ ਪਨੀਰੀ ਤੋਂ ਦਸ ਦਿਨ ਪਹਿਲਾਂ ਖਲ ਦਾ ਛਿੱਟਾ ਦਿੰਦੇ ਹਾਂ, ਤਾਂ ਉਹਦੇ ਨਾਲ ਜਿਹੜਾ ਆਪਣਾ ਨੀਮਾਟੋਡ ਦਾ ਹੱਲ ਹੋ ਜੂਗਾ, ਨੀਮਾਟੋਡ ਨਹੀਂ ਪਊਗਾ, ਆਪਣੀ ਜਿਹੜੀ ਹੈ ਪਨੀਰੀ ਜਿਹੜੀ ਤੰਦਰੁਸਤ ਰਹੂ। ਹੁਣ ਆਪਾਂ ਗੱਲ ਕਰੀਏ ਵੀ ਖਲ ਹੈ ਜਿਹੜੀ ਪਾਉਣੀ ਕਿਵੇਂ ਹੈ, ਉਹਦੀ ਮਾਤਰਾ ਕੀ ਪਾਉਣੀ ਹੈ। ਖਲ ਦੀ ਜੇਕਰ ਆਪਾਂ ਗੱਲ ਕਰੀਏ, ਆਪਾਂ ਕਿੱਲੋ ਇੱਕ ਮਰਲੇ ਦੀ ਪਾਉਣੀ ਹੈ। ਹੁਣ ਆਪਾਂ ਨੂੰ ਪਤਾ ਆਪਾਂ ਇੱਕ ਕਿੱਲੇ ਲਈ ਸਾਢੇ ਕੁ ਛੇ ਮਰਲਿਆਂ 'ਚ ਜੇਕਰ ਆਪਾਂ ਪਨੀਰੀ ਬੀਜਣੀ ਹੈ ਤਾਂ ਕਿੱਲੇ ਦੀ ਪਨੀਰੀ ਲਈ ਸਾਢੇ ਛੇ ਕਿੱਲੋ ਆਪਾਂ ਜਿਹੜੀ ਹੈ ਖਲ ਲੈ ਲੈਣੀ ਹੈ। ਖਲ ਦਾ ਖਲ ਦਾ ਛਿੱਟਾ ਦੇਣਾ, ਖਲ ਪਨੀਰੀ ਵਾਲੀ ਜਿੱਥੇ ਪਨੀਰੀ ਆਪਾਂ ਬੀਜਣੀ ਹੈ ਉੱਥੇ ਪਾਉਣੀ ਹੈ। ਸ਼ਰਤ ਇਹਦੇ ਵਿੱਚ ਇੱਕ ਹੀ ਹੈ ਵੀ ਖਲ ਪਾਉਣ ਤੋਂ ਬਾਅਦ ਘੱਟੋ ਘੱਟ ਆਪਣਾ ਦਸ ਦਿਨ ਦਾ ਡਿਫਰੈਂਸ ਹੈ ਜਿਹੜਾ ਹੋਣਾ ਜ਼ਰੂਰੀ ਹੈ। ਸੋ ਇਹਦੇ ਨਾਲ ਜਿਹੜਾ ਨੀਮਾਟੋਡ ਦੀ ਪ੍ਰੋਬਲਮ ਨਹੀਂ ਆਊ ਅਤੇ ਜਿਹੜੀ ਆਪਣੀ ਪਨੀਰੀ ਹੈ ਜੇਕਰ ਖੜ੍ਹ ਗਈ ਜਾਂ ਗੰਢਾਂ ਗੁੰਢਾਂ ਪਈਆਂ, ਉਹ ਚੀਜ਼ ਦੀ ਜਿਹੜੀ ਹੈ ਆਪਾਂ ਨੂੰ ਪ੍ਰੋਬਲਮ ਨਹੀਂ ਆਊ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ ਕਿਸਾਨ ਵੀਰੋ, ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।